ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਹੈਲਦੀ ਟੇਸਟੀ ਰਾਗੀ ਸੂਪ। ਰਾਗੀ ਦਾ ਆਟਾ ਪਾ ਕੇ ਆਪਾਂ ਇਹ ਸੂਪ ਬਣਾਵਾਂਗੇ। ਸੂਪ ਸਰਦੀਆਂ ਦੇ ਵਿੱਚ ਪੀਣਾ ਬਹੁਤ ਜ਼ਿਆਦਾ ਹੈਲਦੀ ਹੁੰਦਾ ਹੈ, ਖਾਸ ਕਰਕੇ ਜਿਹੜੇ ਡਾਇਬੀਟੀਜ਼ ਦੇ ਪੇਸ਼ੈਂਟ ਹੁੰਦੇ ਆ, ਸ਼ੂਗਰ ਦੇ ਮਰੀਜ਼ ਹੁੰਦੇ ਆ, ਇਹ ਸੂਪ ਉਹਨਾਂ ਲਈ ਬਹੁਤ ਹੀ ਜ਼ਿਆਦਾ ਹੈਲਦੀ ਹੈ। ਅਤੇ ਕਿਸ ਤਰੀਕੇ ਦੇ ਨਾਲ ਆਪਾਂ ਇਹ ਸੂਪ ਬਣਾ ਕੇ ਤਿਆਰ ਕਰਨਾ ਹੈ, ਵੀਡੀਓ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਚੰਗੀ ਲੱਗੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਾਲ ਲੱਗਦੇ ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਜ਼ਰੂਰ ਕਲਿੱਕ ਕਰਿਓ ਮੇਰੀ ਆਈ ਹੋਈ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਾਉਣ ਦੇ ਲਈ। ਇਹ ਸੂਪ ਬਣਾਉਣ ਦੇ ਲਈ ਇੱਥੇ ਮੈਂ ਲਈਆਂ ਹੋਈਆਂ ਕੁਝ ਸਬਜ਼ੀਆਂ। ਜੋ ਵੀ ਸਬਜ਼ੀਆਂ ਤੁਹਾਡੇ ਕੋਲ ਅਵੇਲੇਬਲ ਹੈ, ਤੁਸੀਂ ਉਹੀ ਸਬਜ਼ੀਆਂ ਜਿਹੜੀਆਂ ਲੈ ਲੈਣੀਆਂ। ਮੈਂ ਇੱਥੇ ਇੱਕ ਮੀਡੀਅਮ ਸਾਈਜ਼ ਦੀ ਗਾਜਰ ਲਈ ਹੈ, ਬਰੀਕ ਬਰੀਕ ਕੱਟ ਲਈ ਹੈ। ਇੱਕ ਛੋਟੇ ਸਾਈਜ਼ ਦਾ ਪਿਆਜ਼ ਲਿਆ, ਇਹਨੂੰ ਮੈਂ ਬਰੀਕ ਬਰੀਕ ਕੱਟ ਲਿਆ। ਚਾਰ ਪੰਜ ਬੀਨਸ ਲਈਆਂ ਸੀ, ਉਹਨਾਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ। ਸਬਜ਼ੀਆਂ ਜਿਹੜੀਆਂ ਬਰੀਕ ਬਰੀਕ ਕੱਟ ਕੇ ਹੀ ਲੈਣੀਆਂ। ਥੋੜ੍ਹੇ ਜਿਹੇ ਮੈਂ ਹਰੇ ਮਟਰ ਲਏ ਆ, ਪੱਤਾ ਗੋਭੀ ਲਈ ਹੈ ਇੱਕ ਮੁੱਠੀ, ਅੱਧੀ ਕੌਲੀ ਦੇ ਕਰੀਬ ਇਹ ਪੱਤਾ ਗੋਭੀ ਹੈ। ਇੱਕ ਸ਼ਿਮਲਾ ਮਿਰਚ ਬਰੀਕ ਬਰੀਕ ਕੱਟ ਲਈ ਹੈ। ਅਦਰਕ ਲਸਣ ਦਾ ਪੇਸਟ ਲਿਆ ਮੈਂ, ਤੁਸੀਂ ਕੱਟ ਕੇ ਵੀ ਅਦਰਕ ਲਸਣ ਜਿਹੜਾ ਲੈ ਸਕਦੇ ਹੋ। ਤੁਹਾਡੇ ਕੋਲ ਜੋ ਵੀ ਸਬਜ਼ੀਆਂ ਅਵੇਲੇਬਲ ਹੈ, ਤੁਸੀਂ ਪਨੀਰ ਪਾ ਸਕਦੇ ਹੋ, ਮਸ਼ਰੂਮ ਪਾ ਸਕਦੇ ਹੋ ਇਹਦੇ ਵਿੱਚ। ਆਪਣੇ ਹਿਸਾਬ ਨਾਲ ਸਬਜ਼ੀਆਂ ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ, ਆਪਣੀ ਚੋਇਸ ਦੇ ਹਿਸਾਬ ਨਾਲ ਵੀ ਸਬਜ਼ੀਆਂ ਜਿਹੜੀਆਂ ਤੁਸੀਂ ਪਾ ਸਕਦੇ ਹੋ ਜਿਹੜੀਆਂ ਪਾਣੀਆਂ। ਹੁਣ ਗੈਸ ਦੇ ਉੱਤੇ ਆਪਾਂ ਇੱਕ ਕੜਾਹੀ ਰੱਖਾਂਗੇ ਅਤੇ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਘਿਓ। ਤੁਸੀਂ ਬਟਰ ਪਾ ਸਕਦੇ ਹੋ, ਤੇਲ ਪਾ ਸਕਦੇ ਹੋ। ਘਿਓ ਨੂੰ ਚੰਗੀ ਤਰ੍ਹਾਂ ਦੇ ਨਾਲ ਮੈਲਟ ਕਰ ਲਿਆ, ਗਰਮ ਹੋ ਗਿਆ ਤੇ ਹੁਣ ਆਪਾਂ ਅਦਰਕ ਲਸਣ ਦਾ ਪੇਸਟ ਪਾ ਕੇ ਇਹਨੂੰ ਫਰਾਈ ਕਰਾਂਗੇ ਚੰਗੀ ਤਰ੍ਹਾਂ ਦੇ ਨਾਲ। ਇਹਨੂੰ ਉਦੋਂ ਤੱਕ ਫਰਾਈ ਕਰਨਾ ਜਦੋਂ ਤੱਕ ਇਹਦਾ ਕੱਚਾਪਣ ਜਿਹੜਾ ਨਿਕਲ ਨਹੀਂ ਜਾਂਦਾ। ਜ਼ਿਆਦਾ ਇਹਨੂੰ ਆਪਾਂ ਨਹੀਂ ਜਲਾਉਣਾ, ਸਿਰਫ ਇਹਨੂੰ ਆਪਾਂ ਹਲਕਾ ਜਿਹਾ ਫਰਾਈ ਕਰਨਾ, ਇਹਦਾ ਕੱਚਾਪਣ ਜਿਹੜਾ ਉਹ ਕੱਢਣਾ, ਤਾਂ ਕਿ ਸੂਪ ਦੇ ਵਿੱਚ ਇਹਦਾ ਕੱਚਾ ਫਲੇਵਰ ਨਾ ਆਏ ਇਸ ਕਾਰਨ। ਹੁਣ ਇਹ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ। ਪਿਆਜ਼ ਨੂੰ ਵੀ ਆਪਾਂ ਇੰਨਾ ਕੁ ਪਕਾਉਣਾ ਹੈ ਕਿ ਇਹਦਾ ਕੱਚਾਪਣ ਜਿਹੜਾ ਨਿਕਲ ਜਾਏ, ਜ਼ਿਆਦਾ ਪਿਆਜ਼ ਨੂੰ ਆਪਾਂ ਨਹੀਂ ਪਕਾਉਣਾ। ਸਬਜ਼ੀਆਂ ਸਾਰੀਆਂ ਆਪਾਂ ਜਿਹੜੀਆਂ ਕਰੰਚੀ ਰੱਖਣੀਆਂ, ਇਹਨਾਂ ਨੂੰ ਪਕਾਉਣਾ ਨਹੀਂ ਆਪਾਂ। ਅਤੇ ਪਿਆਜ਼ ਨੂੰ ਵੀ ਹਲਕਾ ਜਿਹਾ ਟਰਾਂਸਪੇਰੈਂਟ ਕਰ ਲੈਂਦੇ ਹਾਂ, ਜ਼ਿਆਦਾ ਨਹੀਂ ਭੁੰਨਣਾ ਇਹਨੂੰ ਵੀ ਆਪਾਂ। ਪਿਆਜ਼ ਵੀ ਸਾਡਾ ਟਰਾਂਸਪੇਰੈਂਟ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਅਤੇ ਹੁਣ ਆਪਾਂ ਜਿਹੜੀਆਂ ਸਬਜ਼ੀਆਂ ਕੱਟ ਕੇ ਰੱਖੀਆਂ ਹੋਈਆਂ ਬਰੀਕ ਬਰੀਕ, ਸਾਰੀਆਂ ਸਬਜ਼ੀਆਂ ਆਪਾਂ ਇਹਦੇ ਵਿੱਚ ਪਾ ਦੇਣੀਆਂ। ਸਾਰੀਆਂ ਸਬਜ਼ੀਆਂ ਆਪਾਂ ਇਹਦੇ ਵਿੱਚ ਪਾ ਕੇ ਅਤੇ ਇਹਨੂੰ ਆਪਾਂ ਹਾਈ ਫਲੇਮ ਦੇ ਉੱਤੇ ਇੱਕ ਮਿੰਟ ਲਈ ਪਕਾਵਾਂਗੇ ਪਹਿਲੇ ਇੱਦਾਂ ਹੀ। ਮਟਰ ਵੀ ਪਾ ਦਿੰਦੇ ਹਾਂ ਇਹਦੇ ਨਾਲ ਹੀ। ਇਹ ਸੂਪ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਔਰ ਹੈਲਦੀ ਤਾਂ ਹੁੰਦਾ ਹੀ ਹੈ। ਸਰਦੀਆਂ ਦੇ ਵਿੱਚ ਸੂਪ ਜਿਹੜਾ ਜ਼ਰੂਰ ਬਣਾ ਕੇ ਪੀਣਾ ਚਾਹੀਦਾ, ਬੱਚਿਆਂ ਨੂੰ ਵੀ ਦੇਣਾ ਚਾਹੀਦਾ ਬਣਾ ਕੇ। ਸੂਪ ਸਰੀਰ ਨੂੰ ਗਰਮਾਹਟ ਦਿੰਦਾ। ਇੱਕ ਮਿੰਟ ਸਬਜ਼ੀਆਂ ਹਾਈ ਫਲੇਮ 'ਤੇ ਮੈਂ ਪਕਾ ਲਈਆਂ ਅਤੇ ਹੁਣ ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਨਮਕ। ਨਮਕ ਪਾ ਕੇ ਵੀ ਇਹਨੂੰ ਆਪਾਂ ਇੱਕ ਮਿੰਟ ਲਈ ਪਕਾਵਾਂਗੇ। ਨਮਕ ਪਾਉਣ ਨਾਲ ਕੀ ਹੋਏਗਾ ਕਿ ਸਬਜ਼ੀਆਂ ਜਿਹੜੀਆਂ ਪਾਣੀ ਛੱਡ ਦੇਣਗੀਆਂ। ਬਸ ਹਾਈ ਫਲੇਮ ਦੇ ਉੱਤੇ ਇੱਕ ਮਿੰਟ ਸਬਜ਼ੀਆਂ ਨੂੰ ਆਪਾਂ ਪਕਾਉਣਾ ਨਮਕ ਪਾ ਕੇ। ਇੱਕ ਮਿੰਟ ਸਬਜ਼ੀਆਂ ਮੈਂ ਪਕਾ ਲਈਆਂ ਨਮਕ ਪਾ ਕੇ, ਤੁਸੀਂ ਦੇਖ ਸਕਦੇ ਹੋ ਕੁਆਂਟਿਟੀ ਸਬਜ਼ੀਆਂ ਦੀ ਜਿਹੜੀ ਹੈ ਘੱਟ ਗਈ ਹੈ। ਅਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਤਿੰਨ ਤੋਂ ਚਾਰ ਗਲਾਸ ਪਾਣੀ ਜਿਹੜਾ ਇਹਦੇ ਵਿੱਚ ਪਾ ਦੇਣਾ, ਕਿਉਂਕਿ ਇਹਨੂੰ ਆਪਾਂ ਹੁਣ ਉਬਾਲਣਾ।
ਇੱਕ ਗਲਾਸ ਪਾਣੀ ਇਹਦੇ ਵਿੱਚ ਹੋਰ ਪਾ ਦਿੰਦੇ ਹਾਂ। ਇੱਕ ਦੋ ਗਲਾਸ ਪਾਣੀ ਪਹਿਲੇ ਮੈਂ ਪਾਇਆ ਸੀ, ਇੱਕ ਗਲਾਸ ਹੋਰ ਪਾ ਦਿੱਤਾ। ਤਿੰਨ ਗਲਾਸ ਪਾਣੀ ਪਾ ਕੇ ਇਹਨੂੰ ਆਪਾਂ ਹੁਣ ਉਬਾਲਾ ਆਉਣ ਦਿੰਦੇ ਹਾਂ। ਗੈਸ ਦੀ ਫਲੇਮ ਮੈਂ ਮੀਡੀਅਮ ਕੀਤੀ ਹੋਈ ਹੈ। ਸੂਪ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਇਹਨੂੰ ਆਪਾਂ ਪੰਜ ਤੋਂ ਛੇ ਮਿੰਟ ਲਈ ਪਕਾਵਾਂਗੇ ਮੀਡੀਅਮ ਫਲੇਮ ਤੇ। ਜ਼ਿਆਦਾ ਨਹੀਂ ਪਕਾਉਣਾ, ਸਿਰਫ ਪੰਜ ਤੋਂ ਛੇ ਮਿੰਟ ਲਈ। ਪੰਜ ਤੋਂ ਛੇ ਮਿੰਟ ਹੋ ਗਏ ਸੂਪ ਨੂੰ ਉਬਲਦੇ ਹੋਏ ਤੇ ਸੂਪ ਜਿਹੜਾ ਹੈ ਹੁਣ ਇਹਨੂੰ ਆਪਾਂ ਗਾੜਾ ਕਰਨਾ ਹੈ। ਗਾੜਾ ਕਰਨ ਦੇ ਲਈ ਇੱਕ ਬਾਉਲ ਲਿਆ, ਇਹਦੇ ਵਿੱਚ ਪਾਵਾਂਗੇ ਚਾਰ ਚਮਚ ਰਾਗੀ ਦਾ ਆਟਾ। ਕਿਸੇ ਵੀ ਗਰੋਸਰੀ ਸ਼ੋਪ ਦੇ ਉੱਤੇ ਆਰਾਮ ਨਾਲ ਰਾਗੀ ਦਾ ਆਟਾ ਜਿਹੜਾ ਮਿਲ ਜਾਂਦਾ। ਉਹ ਰਾਗੀ ਦਾ ਆਟਾ ਬਹੁਤ ਜ਼ਿਆਦਾ ਹੈਲਦੀ ਹੁੰਦਾ ਹੈ। ਡਾਇਬੀਟੀਜ਼ ਪੇਸ਼ੈਂਟ ਨੂੰ ਰਾਗੀ ਦਾ ਆਟਾ ਜਿਹੜਾ ਜ਼ਰੂਰ ਖਾਣਾ ਚਾਹੀਦਾ। ਇਹਦੀ ਰੋਟੀ ਬਣਾ ਕੇ ਵੀ ਖਾਣੀ ਚਾਹੀਦੀ ਹੈ, ਬਹੁਤ ਹੀ ਟੇਸਟੀ ਵੀ ਬਣਦੀ ਹੈ ਇਹਦੀ ਰੋਟੀ। ਤਾਂ ਹੁਣ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਆਪਾਂ ਘੋਲ ਲਵਾਂਗੇ ਆਟੇ ਨੂੰ ਚੰਗੀ ਤਰ੍ਹਾਂ ਦੇ ਨਾਲ। ਇਹਦੇ ਵਿੱਚ ਕੋਈ ਵੀ ਗੁਠਲੀ ਵਗੈਰਾ ਆਪਾਂ ਨਹੀਂ ਰਹਿਣ ਦੇਣੀ ਹੈ। ਇਸ ਤਰੀਕੇ ਦੇ ਨਾਲ ਆਟਾ ਜਿਹੜਾ ਮਿਕਸ ਕਰਨਾ ਹੈ। ਤਾਂ ਹੁਣ ਇਹਨੂੰ ਆਪਾਂ ਸੂਪ ਦੇ ਵਿੱਚ ਪਾ ਦੇਣਾ ਹੈ। ਚੰਗੀ ਤਰ੍ਹਾਂ ਘੋਲ ਕੇ ਆਟਾ ਜਿਹੜਾ ਆਪਾਂ ਸੂਪ ਦੇ ਵਿੱਚ ਪਾਉਣਾ ਹੈ। ਤੇ ਬੋਲ ਦੇ ਵਿੱਚ ਜਿਹੜਾ ਲੱਗਿਆ ਹੋਇਆ ਇਹਦੇ ਨਾਲ ਥੋੜ੍ਹਾ ਜਿਹਾ ਹੋਰ ਪਾਣੀ ਪਾ ਕੇ ਇਹਨੂੰ ਵੀ ਆਪਾਂ ਘੋਲ ਕੇ ਇਹਦੇ ਵਿੱਚ ਹੀ ਪਾ ਦੇਵਾਂਗੇ ਔਰ ਇਹਨੂੰ ਆਪਾਂ ਮਿਕਸ ਕਰ ਦੇਵਾਂਗੇ। ਮਿਕਸ ਕਰਕੇ ਇਹਨੂੰ ਆਪਾਂ ਫਿਰ ਤੋਂ ਤਿੰਨ ਤੋਂ ਚਾਰ ਮਿੰਟ ਲਈ ਪਕਾਉਣਾ ਮੀਡੀਅਮ ਫਲੇਮ ਦੇ ਉੱਤੇ, ਤਾਂ ਕਿ ਜਿਹੜਾ ਆਟਾ ਆਪਾਂ ਪਾਇਆ ਇਹਦੇ ਵਿੱਚ ਇਹਦਾ ਕੱਚਾਪਣ ਜਿਹੜਾ ਹੈ ਉਹ ਸੂਪ ਦੇ ਵਿੱਚ ਨਾ ਆਏ ਔਰ ਸਾਡਾ ਸੂਪ ਜਿਹੜਾ ਟੇਸਟੀ ਬਣ ਕੇ ਤਿਆਰ ਹੋਏ। ਤਿੰਨ ਤੋਂ ਚਾਰ ਮਿੰਟ ਹੋ ਗਏ ਆ ਸੂਪ ਨੂੰ ਪੱਕਦੇ ਹੋਏ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਕਾਲੀ ਮਿਰਚ ਦਾ ਪਾਊਡਰ ਤੇ ਇਹਨੂੰ ਮਿਕਸ ਕਰ ਦੇਵਾਂਗੇ। ਕਾਲੀ ਮਿਰਚ ਦਾ ਪਾਊਡਰ ਦੀ ਜਗ੍ਹਾ ਤੁਸੀਂ ਹਰੀ ਮਿਰਚ ਵੀ ਪਾ ਸਕਦੇ ਹੋ, ਪਰ ਕਾਲੀ ਮਿਰਚ ਦਾ ਪਾਊਡਰ ਜਿਹੜਾ ਬਹੁਤ ਜ਼ਿਆਦਾ ਹੈਲਦੀ ਹੁੰਦਾ ਹੈ। ਕਾਲੀ ਮਿਰਚ ਜਿਹੜੀ ਹੈ ਜ਼ਰੂਰ ਖਾਣੀ ਚਾਹੀਦੀ ਹੈ ਸਰਦੀਆਂ ਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਿੰਬੂ ਦਾ ਰਸ। ਇੱਕ ਨਿੰਬੂ ਦਾ ਰਸ ਇਹਦੇ ਵਿੱਚ ਨਿਚੋੜ ਕੇ ਪਾ ਦਿੰਦੇ ਹਾਂ, ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਸੂਪ ਦਾ। ਗੈਸ ਬੰਦ ਕਰ ਦਿੰਦੇ ਹਾਂ ਤੇ ਇਹਦੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਹਰਾ ਧਨੀਆ। ਉਹ ਸੂਪ ਸਾਡਾ ਬਣ ਕੇ ਤਿਆਰ ਹੈ। ਜੇਕਰ ਤੁਸੀਂ ਇਹਨੂੰ ਹੋਰ ਵੀ ਜ਼ਿਆਦਾ ਟੇਸਟੀ ਬਣਾਉਣਾ ਚਾਹੁੰਦੇ ਹੋ, ਫਿਰ ਤੁਸੀਂ ਇਹਦੇ ਵਿੱਚ ਟਮਾਟੋ ਸੌਸ, ਚਿੱਲੀ ਸੌਸ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸੌਸ ਇਹਦੇ ਵਿੱਚ ਐਡ ਕਰ ਸਕਦੇ ਹੋ, ਸੋਇਆ ਸੌਸ ਵਗੈਰਾ। ਪਰ ਮੈਂ ਹੈਲਦੀ ਤਰੀਕੇ ਦੇ ਨਾਲ ਇਹ ਬਣਾਇਆ, ਇਸ ਕਾਰਨ ਮੈਂ ਕੋਈ ਕਿਸੇ ਵੀ ਤਰੀਕੇ ਦਾ ਕੋਈ ਵੀ ਸੌਸ ਇਹਦੇ ਵਿੱਚ ਨਹੀਂ ਪਾਇਆ। ਗਰਮਾ ਗਰਮ ਸੂਪ ਜਿਹੜਾ ਸਰਵ ਕਰ ਲੈਂਦੇ ਹਾਂ। ਕਲਰ ਦੇਖੋ ਕਿੰਨਾ ਵਧੀਆ ਆਇਆ, ਬਹੁਤ ਹੀ ਵਧੀਆ ਟੈਕਸਚਰ ਆਇਆ ਸੂਪ ਦਾ, ਬਹੁਤ ਹੀ ਟੇਸਟੀ ਸੂਪ ਬਣ ਕੇ ਇਹ ਤਿਆਰ ਹੋਇਆ। ਤੁਸੀਂ ਇੱਕ ਵਾਰ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਸੂਪ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਵਧੀਆ ਲੱਗੇਗਾ ਖਾਣ ਦੇ ਵਿੱਚ। ਬਹੁਤ ਹੀ ਟੇਸਟੀ ਵੀ ਇਹ ਬਣ ਕੇ ਤਿਆਰ ਹੁੰਦਾ, ਬੱਚੇ ਵੀ ਬਹੁਤ ਜ਼ਿਆਦਾ ਪਸੰਦ ਕਰਨਗੇ ਇਸ ਸੂਪ ਨੂੰ। ਮੇਰੀ ਇਹ ਰੈਸਪੀ ਤੁਹਾਨੂੰ ਕਿਵੇਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸੂਪ ਮੈਂ ਬੋਲ ਦੇ ਵਿੱਚ ਸਰਵ ਕਰ ਲਿਆ। ਥੋੜ੍ਹੀਆਂ ਜਿਹੀਆਂ ਸਬਜ਼ੀਆਂ ਮੈਂ ਜਿਹੜੀਆਂ ਕੱਢ ਕੇ ਰੱਖੀਆਂ ਹੋਈਆਂ ਸੀ, ਉੱਤੋਂ ਦੀ ਗਾਰਨਿਸ਼ ਕਰ ਦਿੰਦੇ ਹਾਂ ਸਬਜ਼ੀਆਂ ਦੇ ਨਾਲ ਸੂਪ ਨੂੰ। ਬਹੁਤ ਹੀ ਵਧੀਆ ਸਾਡਾ ਸੂਪ ਬਣ ਕੇ ਤਿਆਰ ਹੋਇਆ ਔਰ ਹੈਲਦੀ ਤਾਂ ਬਹੁਤ ਹੀ ਜ਼ਿਆਦਾ ਬਣ ਕੇ ਤਿਆਰ ਹੋਇਆ। ਦੇਖੋ ਕਿੰਨਾ ਵਧੀਆ ਲੱਗ ਰਿਹਾ ਸਾਡਾ ਸੂਪ ਦੇਖਣ ਦੇ ਵਿੱਚ ਹੀ ਔਰ ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਇਹ ਬਣ ਕੇ ਤਿਆਰ ਹੋਇਆ। ਤੇ ਮਿਲਦੇ ਆ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।